ਇਹ ਲਾ ਲਓ, ਇਹ ਸਭ ਤੋਂ ਇਹਨਾਂ ਚੋਂ ਵੱਡੀ ਆ, 2 ਮਹੀਨਿਆਂ ਦੀ ਹੋ ਚੁੱਕੀ ਆ।
ਇਹ ਰਮਾਡਾ ਦੀ ਆ?
ਹਾਂਜੀ, ਇਹ ਰਮਾਡਾ ਦੀ ਆਪ।
ਬਹੁਤ ਸੋਹਣੀ ਗਰੋਥ ਹੈ ਨਾ।
ਹਾਂਜੀ ਹੈ ਜੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਆਵੇ ਆ ਵੈੜ ਆ।
ਹਾਂਜੀ।
ਇਹ ABS Endeavour ਦੀ ਆਪ ਆ।
ਠੀਕ ਆ।
ਆ ਜਿਹੜੀ।
ਠੀਕ ਆ।
ਹਾਂਜੀ, ਇਹਦੀ ਵੱਛੀ ਆ ਉਹ।
ਵਿੱਚ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਉਹ ਵੀ ਆਪਣੇ ਕੋਲ ਬੱਚੇ ਆਏ ਆ ਛੋਟੇ।
ਹਾਂਜੀ, ਛੋਟੇ ਬੱਚੇ ਜੋ ਐਤਕੀ ਸੂਆ ਪਿਆ, ਉਹ ਆਪਣੇ ਕੋਲੇ ਆਏ ਆ ਬੱਚੇ ਅੱਗੇ।
ਠੀਕ ਆ, ਜਿਹੜੀਆਂ ਹੁਣ 12 ਤੋਂ 14 ਨਗ ਤੁਸੀਂ ਦੱਸਿਆ ਵੀ ਇਹ ਦੁੱਧ ਤੇ ਲੱਗੇ ਆ।
ਹਾਂਜੀ।
ਤੇ 5-6 ਦਸੰਬਰ ਨੂੰ ਤੇ ਦਿਨ ਕੰਪਲੀਟ ਆ, ਠੀਕ ਆ ਜੀ। ਬਾਕੀ ਅੱਜ ਜਿਹੜੀ ਤਰੀਕ ਆ, ਉਹ ਸਾਰੇ ਭਰਾਵਾਂ ਨੂੰ ਪਤਾ ਵੀ 26 ਨਵੰਬਰ ਆ, ਸਮਾਂ ਹਜੇ ਕਾਫੀ ਪਿਆ। ਸੋ ਆ ਬਿਲਕੁਲ ਜੀ, ਬਿਲਕੁਲ।
ਮਾਲ ਬੜਾ ਜੁੜਿਆ ਖੜਾ।
ਸੋ ਝੋਟੀਆਂ ਬਾਕੀ ਵਹਿੜਾਂ ਗਾਵਾਂ ਦੋਸਤੋ, ਮਾਲ ਵੱਡੀ ਗਿਣਤੀ ਦੇ ਵਿੱਚ ਆ ਤੇ ਬਾਕੀ ਕੋਈ ਫੇਸ ਦਿਖਾ ਦਿਆ ਜੀ। ਸੋ ਜਿੰਨੀ ਵੀ ਆ ਕਰਮ ਵਾਲੀ ਆ ਬਰੀਕੀ ਦੇ ਵਿੱਚ ਆ, ਮੂੰਹ ਮੱਥਾ ਚੰਗਾ, ਠੀਕ ਆ ਜੀ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾਈਏ ਤੇ ਨਾੜਾਂ ਦੇ ਹਾਂ, ਲਓ ਵੀ ਅਗਲੇ ਥਣਾਂ ਦੀ ਚਵਾਈ ਇੱਕ ਵਾਰੀ ਤੁਹਾਨੂੰ ਚੈੱਕ ਕਰਾ ਰਹੇ ਆ ਆਪਾਂ, ਠੀਕ ਆ ਜੀ।
ਚੁਆਈ ਓਕੇ ਆ ਜੀ।
ਮੋਟੀ ਧਾਰ ਆ, ਗੰਨੇ ਵਰਗੀ ਜਿਹਨੂੰ ਕਹਿੰਦੇ ਆ, ਵੇਖੋ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਨਿਜਾਮਦੀਨ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਓਨਰ ਵੀਰ ਕੰਵਲਜੀਤ ਸਿੰਘ ਹੁਣਾਂ ਦੇ ਕੋਲ ਆਇਆ ਦੋਸਤੋ। ਵੈਸੇ ਸੇਠ ਨਾਮ ਨਾਲ ਵੀਰ ਜਾਣਿਆ ਜਾਂਦਾ, ਠੀਕ ਆ ਜੀ, ਸਾਰੇ ਭਰਾ ਜਾਣਦੇ ਵੀ ਆ। ਪਹਿਲਾਂ ਵੀ ਵੱਡੀ ਗਿਣਤੀ ਦੇ ਵਿੱਚ ਪਸ਼ੂ ਉਹਨਾਂ ਦੇ ਕੋਲ ਆਉਂਦੇ ਰਹੇ ਆ, ਵਪਾਰ ਲੈਣ ਦਾ ਕੰਮ ਰਿਹਾ। ਹੁਣ ਵੀਰ ਉਹਨਾਂ ਨੇ ਇੱਕ ਸ਼ੈੱਡ ਵੀ ਪਾਇਆ, ਫਾਰਮ ਵੀ ਪਾਇਆ ਗਾਵਾਂ ਵਹਿੜਾਂ ਦਾ ਚੰਗਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਵੈਸੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਝੋਟੀ ਪਲੂਣ ਪਹਿਲਾ ਸੂਆ ਦਿਖਾ ਦਿਆਂਗੇ ਤੇ ਦੋ ਵਹਿੜਾਂ ਨੇ ਇਹਨਾਂ ਦੇ ਕੋਲ। ਇੱਕ ਵਹਿੜ ਸੂਈ ਸਵਾਈ ਹੈ ਤੇ ਇੱਕ ਗੱਭਣ ਆ। ਬਾਕੀ ਮੋਟੇ ਤੌਰ ਤੇ ਇੱਧਰ ਕੈਮਰਾ ਮਾਰ ਕੇ ਆਪਾਂ ਦਿਖਾ ਦਿੰਦੇ ਆ। ਘਰੇ ਵੀ ਇਹਨਾਂ ਨੇ ਚੰਗੀਆਂ ਕੱਟੀਆਂ ਝੋਟੀਆਂ ਰੱਖੀਆਂ। ਵੈਸੇ ਦੁੱਧ ਬਾਦ ਦਾ ਖਾਸ ਤੌਰ ਤੇ ਇਹਨਾਂ ਦਾ ਕੰਮ ਕੀਤਾ ਵਾ, ਠੀਕ ਆ ਜੀ। ਤੇ ਵਹਿੜਾਂ ਵੀ ਗਾਵਾਂ ਵੀ ਇਹਨਾਂ ਕੋਲ ਚੰਗੀਆਂ। ਤਿੰਨ ਨਗ ਵੀਰ ਹੁਣੀ ਅੱਜ ਸੇਲ ਕਰਦੇ ਆ, ਤਿੰਨਾਂ ਨਗਾਂ ਦੀ ਆਪਾਂ ਡਿਟੇਲ ਲਵਾਂਗੇ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਨਿਜਾਮਦੀਨ ਵਾਲੇ ਕਰ ਲਿਆ ਜੇ, ਤਕਰੀਬਨ ਮਖੂ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਆ। ਸੋ ਜੀਰਾ ਸ਼ਹਿਰ ਵੀ ਇੱਥੋਂ ਤਕਰੀਬਨ ਕੋਈ 15 16 16 ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਆ ਜੀ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੇਠ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਸਿਹਤ?
ਬਸ ਠੀਕ ਠਾਕ ਜੀ, ਵਧੀਆ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਅੱਛਾ ਵੀਰ ਕਮਲਜੀਤ, ਮਾਲ ਆਪਣੇ ਕੋਲ ਰੂਟੀਨ ਦੇ ਵਿੱਚ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਿਹਾ।
ਬੜਾ ਮਾਲ ਜੀ ਵੇਚਿਆ ਗੁਰੂ ਦੀ ਕਿਰਪਾ।
ਹੁਣ ਤਕਰੀਬਨ ਥੋੜਾ ਜਿਹਾ ਘਟਾਇਆ ਕਿ ਜਾਂ ਆਪਣਾ ਦੁੱਧ ਬਾਦ ਵਾਲੇ ਪਸ਼ੂ ਜ਼ਿਆਦਾ ਪਾਲੇ ਆ?
ਨਹੀਂ, ਦੁੱਧ ਵੱਲ ਫਾਰਮ ਬਣਾ ਲਿਆ ਗਾਈ ਦਾ, ਆਪਦੇ ਦੁੱਧ ਤੇ ਮੱਝਾਂ ਰੱਖੀਆਂ ਨੇ।
ਅੱਛਾ ਜੀ। ਆ ਠੀਕ ਆ ਜੀ।
ਤੇ ਇਹ ਝੋਟੀ ਜੀ ਕੀਤਾ ਵੀ ਸੇਲ ਕਰ ਦਈਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਇਹ ਝੋਟੀ ਆਪਾਂ ਮਤਲਬ ਕਿ ਇਹ ਵਪਾਰ ਲੈਣ ਚ ਹੀ ਆਈ ਹੈ ਕਿ ਘਰੋਂ ਆਪਣੀ ਘਰ ਦੀ ਝੋਟੀ ਹੈ ਜੀ?
ਨਹੀਂ, ਵਪਾਰ ਲੈਣ ਚਾਹੀਏ ਵੀਰ।
ਇਹ ਵਪਾਰ ਲੈਣ ਚ ਹੀ ਆਈ ਹੈ।
ਮੇਰੇ ਨਾ ਪੁਰਾਣੇ ਗਾਹਕ ਹੈਗੇ ਆ, ਮੈਨੂੰ ਫੋਨ ਫਾਨ ਕਰ ਦਿੰਦੇ, ਫਿਰ ਲੈ ਆਈਦੀ ਉਹਨਾਂ ਤੋਂ।
ਅੱਛਾ ਜੀ। ਠੀਕ ਆ ਜੀ, ਠੀਕ ਆ।
ਹਾਂ,
ਮਤਲਬ ਇਹ ਵਪਾਰ ਦਾ ਕੀੜਾ ਛੱਡਿਆ ਤੇ ਨਹੀਂ ਜਾਂਦਾ?
ਨਹੀਂ, ਛੱਡਿਆ ਨਹੀਂ ਜਾਂਦਾ।
ਇਸੇ ਤਰ੍ਹਾਂ।
ਇੱਕ ਅੱਧੀ ਦੋ ਲੈ ਆਈਦੀਆਂ ਨੇ, ਜੀ ਕਰ ਪੈਂਦਾ ਕਿਤੇ।
ਆ ਅੱਛਾ ਵੀਰ, ਇਸ ਵਕਤ ਜਿਹੜੇ ਆਪਣੇ ਬਿਲਕੁਲ ਵਹਿੜਾ ਗਾਵਾਂ ਫਾਰਮ ਦੇ ਵਿੱਚ ਕਿੰਨੀਆਂ ਕੁ ਪਾਈਆਂ ਨੇ?
ਵਹਿੜਾ ਇਸ ਟਾਈਮ ਆਪਣੇ ਕੋਲੇ ਜੀ 14-15 ਗਾਈ ਨੇ।
14-15।
ਹਾਂਜੀ।
ਠੀਕ ਆ ਜੀ। ਸੋ ਸ਼ੁਰੂਆਤ ਵੀਰ ਆਪਾਂ ਕਰਦੇ ਇਸੇ ਝੋਟੀ ਤੋਂ।
ਹਾਂ,
ਕੱਟੀ ਪਹਿਲਾ ਸੂਆ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਚੌਥਾ ਦਿਨ ਸੂਈ ਨੂੰ ਆ ਜੀ।
ਠੀਕ ਹੈ ਜੀ। ਲਓ ਜੀ, ਮੂੰਹੋਂ ਦੰਦੀ ਚਾਰ ਦੰਦ ਆ।
ਮੂੰਹੋਂ ਚੌਗੀ ਆ ਜੀ ਇਹ। ਹਾਂਜੀ।
ਸੋ ਚੌਗੀ ਦੋਸਤੋ ਝੋਟੀ ਦਿਖਾ ਰਹੇ ਆ। 4 ਕੁ ਦਿਨ ਦਾ ਸਮਾਂ ਹੋਇਆ, ਮਗਰ ਕੱਟੀ ਇਹਦੇ ਹਨਾ, ਮਗਰ ਕੱਟਾ, ਮਗਰ ਕੱਟਾ, ਮੇਲ ਕਾਫ, ਲੋਹੀ ਆ ਗਈ ਹੈ ਨਾ ਇਹ।
ਨਾ ਕਟਾ, ਕਟਾ ਜੀ, ਕਟਾ। ਹਾਂ,
ਲਓ ਜੀ, ਲੋਹੀ ਆ ਗਈ ਆ ਝੋਟੀ, ਪਹਿਲਾ ਸੂਆ ਪਲੂਣ ਝੋਟੀ ਸੂਈ ਆ।
ਆਹ ਲੇਵੇ ਦੀ ਅਡਰ ਕੁਆਲਿਟੀ ਆ, ਠੀਕ ਆ ਜੀ। ਬਾਕੀ ਚਾਰੇ ਥਣ ਅਰਲੀਆਂ ਵਰਗੇ ਥਣ ਆ।
ਚੁਆਈ ਚੁਈ ਬੜੀ ਓਕੇ ਆ ਜੀ।
ਤੇ ਕਿੰਨਾ ਕੁ ਇਸ ਵਕਤ ਦੁੱਧ ਦੇ ਥੱਲੇ ਵੀਰ?
ਦੁੱਧ ਜੀ ਇਹਨਾਂ ਥੱਲੇ 7 ਕਿਲੋ ਬੌਲਾ ਹੈ।
7 ਕਿਲੋ।
ਹਾਂ।
7 ਕਿਲੋ ਬੌਲਾ, ਠੀਕ ਆ ਜੀ। ਹਾਂ, ਠੀਕ ਆ ਜੀ।
ਹਾਂ।
ਇੱਕ ਵਾਰੀ ਵੀਰ ਸੇਠ ਨੂੰ ਆਪਾਂ ਖੋਲ ਕੇ ਮਾੜਾ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ। ਸੋ ਦੋਸਤੋ, ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। 7 ਕਿਲੋ ਬੌਲਾ ਹੀ ਆ, ਅੱਜ 3 4 4 ਕੁ ਦਿਨ ਦਾ ਸਮਾਂ ਹੋ ਗਿਆ। ਬਿਲਕੁਲ ਕੋਕੇ ਜੜੇ ਪਏ ਆ, ਛੋਟੀ ਸਿੰਗੀ ਆ, ਬਰੀਕ ਛੋਟਾ ਸਿੰਗ, ਹਾਈਟ ਮੀਡੀਅਮ ਦੇ ਵਿੱਚ ਆ। ਆਹ ਦੇਖੋ, ਠੀਕ ਆ ਜੀ। ਸੋ ਲੇਵੇ ਦੀ ਹਵਾਨੇ ਦੀ ਬਿਲਕੁਲ ਸਾਫ ਸੁਥਰੀ ਆ ਤੇ ਲੋਹੀ ਆ ਗਈ ਆ। ਪਹਿਲਾ ਸੂਆ ਝੋਟੀ ਆ, ਲੋਹੀ ਨਸਲ ਦੇ ਵਿੱਚ ਆ, ਛੋਟਾ ਸਿੰਗ ਤੇ ਕੱਟੀ ਬਹੁਤ ਪਿਆਰੀ ਆ। ਬਾਕੀ ਬੱਚਾ ਆਪਾਂ ਲਾਉਂਦੇ ਆ ਸਾਰੀ, ਠੀਕ ਆ ਜੀ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾ ਦਿਆਂਗੇ।
ਬੱਚਾ ਪੈਂਦਿਆਂ ਸਾਰੀ ਵੇਖ ਲਾ ਪਸਮ ਆਈ ਆ।
ਠੀਕ ਆ ਜੀ।
ਗੁਰਸ਼ਰਨ, ਬਾਲਟੀ ਫੜ ਮਾੜੀ।
ਹਾਂ, ਲਓ ਜੀ, ਕੱਟੀ ਚੰਗੀ ਆ, ਠੀਕ ਆ ਜੀ। ਸੋ ਵੈਸੇ ਹੁਣ ਸਟਾਰਟਿੰਗ ਹੀ ਆ, ਤਕਰੀਬਨ ਚਲੋ 4 ਦਿਨਾਂ ਦੀ ਸੂਈ ਦੇ ਥੱਲੇ 7 ਲੀਟਰ ਜਿਹੜਾ ਇਸ ਵਕਤ ਬੌਲਾ ਹੈ। ਬਾਕੀ ਥਣ ਥੁਣ ਤੁਹਾਡੇ ਸਾਹਮਣੇ ਆ, ਦੋਹਰਾ ਥਣ ਲੱਗਾ, ਠੀਕ ਆ ਜੀ। ਇੱਕ ਸਾਰ ਪੱਧਰ ਆ, ਕਰੋ ਚੈੱਕ।
ਆ ਵੇ ਰਾਸਿਆ।
ਆ ਲੈ ਵੀ।
ਆ ਗੁਰਸ਼ਰਨ, ਫੜੀ ਅੱਗੇ। ਇੱਧਰ ਵੇ, ਚੁਆਈ ਓਕੇ ਆ ਜੀ।
ਹਾਂ, ਲਓ ਵੀ ਅਗਲੇ ਥਣਾਂ ਦੀ ਚਵਾਈ ਇੱਕ ਵਾਰੀ ਤੁਹਾਨੂੰ ਚੈੱਕ ਕਰਾ ਰਹੇ ਆ ਆਪਾਂ, ਠੀਕ ਆ ਜੀ। ਮੋਟੀ ਧਾਰ ਆ, ਗੰਨੇ ਵਰਗੀ ਜਿਹਨੂੰ ਕਹਿੰਦੇ ਆ। ਵੇਖੋ, ਅਗਲੇ ਪਿਛਲੇ ਥਣਾਂ ਦੀ ਚਵਾਈ ਬਿਲਕੁਲ ਇੱਕ ਨੰਬਰ ਆ। ਝੋਟੀ ਬੱਚੇ ਦੀ ਵੀ ਸਹਿਮਤ ਆ। ਸੋ ਬੱਚਾ ਲਾ ਕੇ ਆਪਾਂ ਬਿਲਕੁਲ ਪਸਮਾ ਕੇ ਆ ਤੁਹਾਨੂੰ ਜਿਹੜੀਆਂ ਧਾਰਾਂ ਮਾਰਦੇ ਪਏ ਆ।
ਆ ਵੇ।
ਬਿਲਕੁਲ ਵੀਰ, ਠੀਕ ਆ, ਇੱਕ ਨੰਬਰ ਚਵਾਈ ਆ, ਠੀਕ ਆ।
ਹਾਂ,
ਓਕੇ ਵੀਰ ਕਮਲਜੀਤ, ਦੀ ਡਿਮਾਂਡ ਮੁੱਲ ਕੀ ਕਰਦੇ ਪਏ ਆ?
ਇਹਦਾ ਜੀ ਦੇਣ ਲੈਣ ਵਾਲਾ ਮੁੱਲ ਜੋ ਮਰਜ਼ੀ ਕਰੀ ਜਾਈਏ, ਦੇਣੀ ਲੈਣੀ ਹੈ ਜਿਹੜੀ 85,000 ਦੀ।
85 ਦੀ।
ਹਾਂਜੀ,
ਕੋਈ ਛੋੜ ਛਾੜ ਕਰਕੇ ਮੌਕੇ ਤੇ ਕੋਈ ਗੁੰਜਾਇਸ਼ ਹੈਗੀ ਹੈ?
ਕੋਈ ਨਹੀਂ, ਮੌਕੇ ਤੇ ਜਿਹੜੀ ਹੋਈ ਕਰ ਦਾਂਗੇ ਵੀਰ।
ਠੀਕ ਆ ਜੀ। ਲਓ ਜੀ, 85,000 ਦੋਸਤੋ ਲੈਣ ਦੇਣਾ, ਬਾਕੀ ਥੋੜੀ ਬਹੁਤੀ ਜੋ ਗੁੰਜਾਇਸ਼ ਆ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂ,
7 ਲੀਟਰ ਇਸ ਵਕਤ ਬੌਲੇ ਤੇ ਚੱਲਣ ਡਈ ਆ। ਦੁੱਧ ਕਰਮ ਵਾਲੀ ਚਵਾ ਜੂਗੀ 9-10 ਲੀਟਰ।
9 ਕਿਲੋ 10 ਕਿਲੋ ਆਰਾਮ ਨਾਲ ਪਾਊਗੀ ਜੀ।
ਠੀਕ ਆ ਜੀ। ਬਾਕੀ ਆਪਾਂ ਵਹਿੜਾਂ ਦਿਖਾ ਦਈਏ ਭਰਾਵਾਂ ਨੂੰ, ਹਨਾ।
ਹਾਂ, ਆਰਾਮ ਨਾਲ। ਚਲੋ ਆਓ।
ਬਿਲਕੁਲ ਦੋਸਤੋ ਛੋਟੀ ਸਿੰਗੀ ਆ ਤੇ ਸ਼ਕੀਨ ਕੱਟੀ ਜਿਹੜੀ ਇਹ ਤੁਸੀਂ ਸਾਹਮਣੇ ਦੇਖ ਰਹੇ ਜੀ, ਠੀਕ ਆ ਜੀ। ਆਹ ਦੇਖੋ, ਹਾਂ, ਆਹ ਦੇਖੋ। ਸੋ ਇੱਕ ਪਾਸੇ ਦੋਸਤੋ ਫਾਰਮ ਦੇ ਵਿੱਚ ਵਹਿੜਾਂ ਨੇ ਦੋ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਬੱਚਾ
ਇੱਕ ਗੱਭਣ ਆ ਤੇ ਇੱਕ ਸੂਈ ਆ। ਆ ਜਾਓ ਜੀ।
ਕਲਿਆਰਾ ਲੈ ਆ ਸਾਡੇ ਆ ਰਾਜੂ ਸਾਡੇ ਦੀ ਫੋਟੋ ਆਉਣੀ ਚਾਹੀਦੀ ਆ
ਸੋ ਦੋਸਤੋ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ। ਵੀਰ ਸੇਠ ਹੋਣਾ ਦਾ ਫਾਰਮ, ਠੀਕ ਆ ਜੀ। ਵਹਿੜਾਂ ਨੇ ਤਕਰੀਬਨ ਇਹਨਾਂ ਜ਼ਿਆਦਾਤਰ ਦੁੱਧ ਤੇ ਲਾਈਆਂ ਹੈਗੀਆਂ ਨੇ, ਖਾਸ ਤੌਰ ਤੇ ਇੱਕ ਡੇਅਰੀ ਪਰਪਸ ਵਾਸਤੇ ਬਹੁਤ ਵਧੀਆ ਚੰਗੀਆਂ ਕਾਬਲ ਵਹਿੜਾਂ ਇਹਨਾਂ ਦੇ ਕੋਲ ਆ। ਤੇ ਅੱਜ ਜਿਹੜੀਆਂ ਦੋ ਵਹਿੜਾਂ ਸੇਲ ਕਰਦਾ ਵੀਰ, ਠੀਕ ਆ ਜੀ, ਉਹਦੀ ਆਪਾਂ ਡਿਟੇਲ ਲਵਾਂਗੇ ਬਾਅਦ।
ਬਾਪੂ। ਹਾਂ,
ਓਕੇ ਵੀਰ ਕਮਲਜੀਤ, ਜਿਹੜੀ ਇਹ ਵਹਿੜ ਆਪਣੇ ਕੋਲ, ਇਹ ਦੂਜਾ ਸੂਆ ਕਿ ਕਿਵੇਂ ਆ?
ਦੂਜਾ ਸੂਆ ਜੀ।
ਇਹ ਗੱਭਣ ਹੈ ਨਾ?
ਨਾ ਨਾ ਜੀ, ਸੂਈ ਆ ਇਹ ਸੂਈ ਆ।
ਇਹ ਸੂਈ ਆ। ਇਹਨੂੰ ਅੱਜ ਦਿਨ ਕਿੰਨੇ ਹੋ ਗਿਆ ਸੂਈ ਨੂੰ ਜੀ?
ਇਹਨੂੰ 20 ਦਿਨ ਹੋ ਗਏ ਜੀ।
20 ਦਿਨ ਹੋ ਗਏ ਆ।
ਹਾਂ, ਮਗਰ ਵੱਛਾ ਹੈ।
ਮਗਰ ਕੀ ਇਹਦੇ ਬੱਚਾ? ਬੱਚਾ ਮਗਰ। ਕਿੰਨੇ ਕੁ ਦੁੱਧ ਤੇ ਆ ਗਈ ਹੈ ਜੀ ਇਹ?
ਇਹ ਜੀ 18 ਤੋਂ 20 ਕਿਲੋ ਦੇ ਵਿੱਚ ਚੱਲਣ ਡਈ ਆ।
ਠੀਕ ਆ ਜੀ। ਸੋ ਦੋਸਤੋ 18 ਤੋਂ 20 ਕਿਲੋ ਦੇ ਵਿੱਚ ਵਿੱਚ ਚੱਲਣ ਡਈ ਆ। ਵੱਛੀ ਬਹੁਤ ਪਿਆਰੀ ਆ, ਦੂਜਾ ਸੂਆ ਵਹਿੜ ਆ, ਬਾਕੀ ਰੰਗ ਬਾਜ ਆ, ਮੋਟੇ ਡੱਬ ਨੇ ਬਲੈਕ, ਠੀਕ ਆ ਜੀ, ਵਾਈਟ ਦੇ ਵਿੱਚ। ਸੋ ਲੇਵੇ ਦੀ ਇੱਕ ਵਾਰੀ ਥੋੜੀ ਕੁਆਲਿਟੀ ਆਪਾਂ ਤੁਹਾਨੂੰ ਲਾਗੋਂ ਵਿਖਾ ਦਿੰਨੇ ਆ। ਵੈਸੇ ਹੁਣ ਜਿਹੜਾ ਦੋਸਤੋ ਸਮਾਂ ਬਿਲਕੁਲ ਚਵਾਈ ਦਾ ਹੈ, ਠੀਕ ਆ ਜੀ। ਵਿੱਚ ਆਪਾਂ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾਵਾਂਗੇ।
ਲੇਵੇ ਦੀ ਬਣਤਰ ਆ ਤੁਸੀਂ ਕਰੋ ਚੈੱਕ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਸਪੇਸ ਗੈਪ ਚੰਗਾ। ਬਾਕੀ ਨਾੜਾਂ ਨੂੜਾਂ ਲੇਵੇ ਦੇ ਉੱਪਰ ਕਾਫੀ ਤੁਹਾਨੂੰ ਦਿਖਾਈ ਦੇਣਗੀਆਂ। ਤਾਂ ਦੁੱਧ ਵਾਲੀ ਵਹਿੜ ਆ, ਤਕਰੀਬਨ ਕੋਈ 18-20 ਕਿਲੋ ਦੇ ਇਸ ਵਕਤ ਜਿਹੜੀ ਇਹ ਚੱਲਣ ਡਈ ਆ। ਆਹ ਦੇਖੋ।
ਉਹ ਵੀ ਬਾਹਰ ਕਰ।
ਲਓ ਜੀ, ਬਹੁਤ ਖੂਬਸੂਰਤ ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਕੋਈ ਵੀ ਸੱਜਣ ਆਪਣਾ ਸੌਦਾ ਕਰੇ। ਵੀਰ, ਐਨੂੰ ਘੁਮਾ ਕੇ ਤੇ ਡੱਕਿਆ ਜੀ ਮਾੜਾ, ਇੱਕ ਵਾਰੀ ਫੇਸ ਦਿਖਾ ਦਿਆ ਜੀ। ਸੋ ਜਿੰਨੀ ਵੀ ਆ ਕਰਮਾਂ ਵਾਲੀ ਆ ਬਰੀਕੀ ਦੇ ਵਿੱਚ ਆ, ਮੂੰਹ ਮੱਥਾ ਚੰਗਾ, ਠੀਕ ਆ ਜੀ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾਈਏ ਤੇ ਨਾੜਾਂ ਦੇ ਨਾਲ ਬਿਲਕੁਲ ਕਰਮਾਂ ਵਾਲਾ ਦਾ ਬਿਲਕੁਲ ਜਿਹੜਾ ਲੇਵਾ ਦੋਸਤੋ ਭਰਿਆ ਪਿਆ, ਠੀਕ ਆ। ਸੋ ਚਵਾਈ ਪਸਮਾਈ ਦੀ ਵੀਰ ਸੇਠ ਬਿਲਕੁਲ ਇੱਕ ਨੰਬਰ ਆ।
ਓਕੇ ਜੀ, ਓਕੇ।
ਲਓ ਜੀ, ਠੀਕ ਆ ਜੀ। ਬਹੁਤ ਖੂਬਸੂਰਤ ਲੇਵਾ, ਠੀਕ ਆ। ਅਜੇ ਦੁੱਧੋਂ ਵਧੂਗੀ, ਹੈ ਨਾ?
ਹਾਂ, ਵਧੂਗੀ, ਵਧੂਗੀ।
ਹਾਂ।
ਸਾਡੇ ਕੋਲ ਮਾਲ ਬੜਾ ਜੁੜਿਆ ਖੜਾ।
ਆ ਬਿਲਕੁਲ ਜੀ, ਬਿਲਕੁਲ। ਸੋ ਝੋਟੀਆਂ ਬਾਕੀ ਵਹਿੜਾਂ ਗਾਵਾਂ ਦੋਸਤੋ ਮਾਲ ਵੱਡੀ ਗਿਣਤੀ ਦੇ ਵਿੱਚ ਆ। ਤੇ ਬਾਕੀ ਮੇਰਾ ਭਰਾ ਅੱਗੇ ਕੋਈ ਬੰਨ੍ਹ ਕੇ ਸੇਵਾ ਕਰੂਗਾ ਤੇ ਕਰਮਾਂ ਵਾਲੀ ਦੁੱਧੋਂ ਜ਼ਰੂਰ ਵਧੂਗੀ। ਸੋ ਲੇਵੇ ਦੀ ਕੁਆਲਿਟੀ ਚੰਗੀ ਆ, ਬਾਕੀ ਦੁੱਧ ਵਾਲੇ ਪਸ਼ੂ ਦਾ ਪਤਾ ਲੱਗ ਹੀ ਜਾਂਦਾ, ਠੀਕ ਆ ਜੀ। ਆਹ ਦੇਖੋ। ਓਕੇ ਵੀਰ ਸੇਠ, ਇਹਦੀ ਡਿਮਾਂਡ, ਇਹਦੀ ਕੀਮਤ ਕੀ, ਮੁੱਲ ਕੀ ਆ?
ਇਹਦਾ ਵੀਰ 85,000 ਰੁਪਈਆ ਹੈ। ਆਹ ਧਾਰਾਂ ਵੀ ਮਾਰ ਦਿੰਨੇ ਆਪਾਂ।
85,000 ਮਾਰ ਦਿਓ ਜੀ। ਸੋ 85,000 ਦੋਸਤੋ ਇਹਦੀ ਕੀਮਤ ਆ, ਠੀਕ ਆ ਜੀ। ਬਾਕੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਆਪਾਂ ਜ਼ਰੂਰ ਕਰਾਵਾਂਗੇ।
ਬਾਲਟੀ ਹੈਗੀ ਆ, ਬਾਲਟੀ ਫੜੋ।
ਸੋ ਉਹਨਾਂ ਭਰਾਵਾਂ ਦੇ ਲਈ ਆ ਵੀ ਜਿਹੜੇ ਸੱਜਣ ਆਨਲਾਈਨ ਸੌਦਾ ਕਰ ਲੈਂਦੇ ਆ ਦੂਰੋਂ ਨੇੜਿਓਂ, ਠੀਕ ਆ ਜੀ, ਜਿਹੜੇ ਨਹੀਂ ਵਿਜ਼ਿਟ ਕਰ ਸਕਦੇ, 85,000 ਇਹਦਾ ਮੁੱਲ ਆ, ਠੀਕ ਆ ਜੀ। ਬਾਕੀ ਛੋਟਾਂ ਛਾਟਾਂ ਹੋਣਗੀਆਂ, ਸੌਦਾ ਕਰ ਲਿਓ, ਜਿੱਥੇ ਵੀ ਕਿਸੇ ਭਰਾ ਦੀ ਤੈਅ ਪੈਂਦੀ ਉੱਥੇ ਬਿਠਾ ਲਿਓ। ਆ ਦੇਖੋ।
ਰੋਡ ਖੁੱਲ੍ਹੀ ਜੀ।
ਬਸ। ਆ ਠੀਕ ਆ। ਚਵਾਈ ਭਾਵੇਂ ਦੋ ਪਾਸੇ ਬੈਠ ਕੇ ਕਰ ਲਏ, ਕੋਈ ਨਹੀਂ, ਬਾਕੀ ਆਪਣੇ ਕੋਲ ਤਾਂ ਮਿਲਕਿੰਗ ਮਸ਼ੀਨ ਆ, ਮਸ਼ੀਨ ਦੇ ਨਾਲ ਹੀ ਹੁੰਦੀ ਆ ਚਵਾਈ।
ਉਹ ਮਸ਼ੀਨ ਨਾਲ ਚੋਨੇ ਉਤਰਾ, ਆਹ ਵੇਖੋ ਤੁਸੀਂ ਚਵਾਈ।
ਆ ਬਿਲਕੁਲ, ਹੱਥੀਂ ਵੀ ਚਵਾਈ ਸੌਖੀ ਹੋ ਜਾਂਦੀ ਆ।
ਹਾਂ।
ਆਹ ਦੇਖੋ।
ਚਵਾਈ ਬੜੀ ਓਕੇ ਆ ਜੀ।
ਹਾਂ, ਨਹੀਂ ਚੰਗੀ ਆ ਚੋਣ।
ਰਾਜੂ ਡਰੰਮੀ ਲਾਇਆ ਚੋ ਦਈਏ।
ਲਓ ਜੀ, ਠੀਕ ਆ ਜੀ। ਸੋ 85,000 ਇਹਦੀ ਦੋਸਤੋ ਕੀਮਤ ਆ, ਬਾਕੀ ਮੇਰਾ ਵੀਰ ਸੰਪਰਕ ਕਰ ਲਿਓ।
ਹਾਂ।
ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ, ਠੀਕ ਆ।
ਉਹ ਕਰ ਲਾਂਗੇ, ਕਰ ਲਾਂਗੇ, ਕੋਈ ਗੱਲ ਨਹੀਂ।
ਸੋ ਬਾਕੀ ਦੋਸਤੋ ਇੱਕ ਜਿਹੜੀ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਆ, ਠੀਕ ਆ ਜੀ, ਇਹ ਸੀਮਨ ਡਿਟੇਲ ਵੀ ਆਪਾਂ ਇਹਦੀ ਲਵਾਂਗੇ। ਵੈਸੇ 40 122 ਦੀ ਜਿਹੜੀ ਇਹ ਆਪ ਖੁਦ ਆ। ਬਾਕੀ ਇਧਰ ਫਾਰਮ ਦੇ ਵਿੱਚ ਤੁਸੀਂ ਵੇਖੋਗੇ ਤਕਰੀਬਨ ਵਹਿੜਾਂ ਵੀਰ ਉਹਨਾਂ ਕੋਲ ਕਾਫੀ ਚੰਗੀਆਂ ਨੇ। ਕੋਈ ਵੀ ਸੱਜਣ ਜਦੋਂ ਕੋਈ ਵਿਜ਼ਿਟ ਕਰੂਗਾ ਵਧੇਰੇ ਤੁਹਾਨੂੰ ਇੱਥੇ ਚੀਜ਼ ਦਿਖਾਈ ਦਊਗੀ। ਸੋ ਪਿਛਲੇ ਸਾਲ ਦੀ ਦੋਸਤੋ ਜਿਹੜੀ ਇਹਦੀ ਵੀਡੀਓ ਆ, ਪੂਰੀ ਤਿਆਰੀ ਤੇ ਸੀ, ਆਵਾਂ ਧਾਵਾਂ ਤੇ ਸੀ, ਠੀਕ ਆ ਜੀ। ਉਹ ਵੀਡੀਓ ਵੀ ਜਿਹੜੀ ਆਪਾਂ ਨਾਲ ਦੀ ਨਾਲ ਹੀ ਚਲਾ ਦਿਆਂਗੇ। ਹਜੇ ਵੱਛੀ ਦਿਨ ਲੈਂਦੀ ਆ, ਬਾਕੀ ਪੂਰੀ ਗੱਲਬਾਤ ਕਰਦੇ ਆ। ਇਹ ਵੀਰ ਸੇਠ ਵੱਛੀ ਸੂਆ ਦੂਜਾ ਸੂਣ ਵਾਲੀ ਆ?
ਦੂਜਾ ਜੀ, ਦੂਜਾ।
ਇਹ ਆਪ 40 112 ਦੀ ਆ, ਹਨਾ?
ਹਾਂਜੀ।
40 122 ਦੀ, ਸੌਰੀ, 40 122 ਦੀ ਇਹ ਜਿਹੜੀ ਦੋਸਤੋ ਆਪ ਆ।
ਹਾਂਜੀ।
ਅੱਗੇ ਹੈਮਰ ਤੋਂ ਗੱਭਣ ਏ, ਠੀਕ ਆ ਜੀ।
ਹਾਂਜੀ।
ਹੈਮਰ ਵੀ ਜਿਹੜਾ ਮਤਲਬ ਕਿ ਨਾਨ ਸੈਕਸਡ ਦੱਸਿਆ ਤੁਸੀਂ, ਹਨਾ?
ਹਾਂਜੀ, ਨੌ।
ਠੀਕ ਆ ਜੀ, ਨਾਨ ਸੈਕਸਡ ਜਿਹੜਾ ਦੋਸਤੋ ਅੱਗੇ ਹੈਮਰ ਤੋਂ ਇਹ ਗੱਭਣ ਆ। ਵੱਛੀ ਨੇ ਵੀਰ ਸੇਠ ਪਹਿਲੇ ਸੂਏ ਪਲੂਣ ਕਿੰਨਾ ਦੁੱਧ ਚਵਾਇਆ?
ਇਹ ਜੀ 26 27 ਕਿਲੋ ਦੁੱਧ ਦੇਗੀ।
26 27 ਕਿਲੋ।
ਹਾਂਜੀ, ਐਤਕੀ ਤਾਂ ਬੜੀ ਮੇਨ ਦੇ 30 32 ਦੀ ਆ।
ਠੀਕ ਆ ਜੀ। ਤੇ ਇਸ ਵਾਰ ਜੇਕਰ ਆਪਾਂ ਗੱਲ ਕਰੀਏ, ਟਾਈਮ ਹਜੇ ਕਿੰਨਾ ਕੁ ਬਾਕੀ ਘੱਟੋ ਘੱਟ ਇਹਦਾ?
6 ਤਰੀਕ ਨੂੰ ਦਿਨ ਪੂਰੇ ਆ ਜੀ।
6 ਦਸੰਬਰ ਨੂੰ।
ਆ ਜਾ।
6 ਦਸੰਬਰ ਨੂੰ ਦੋਸਤੋ ਇਹਦੇ ਦਿਨ ਜਿਹੜੇ ਆ ਕੰਪਲੀਟ ਆ, ਠੀਕ ਆ ਜੀ।
ਗੁਰਸ਼ਰਨ, ਕਿੰਨੀ ਤਰੀਕ ਨੂੰ ਦਿਨ ਪੂਰੇ ਆਂਦੇ?
ਇਹ 6 ਦਸੰਬਰ ਨੂੰ ਜੀ ਇਹਦੇ ਦਿਨ ਪੂਰੇ ਆ।
ਠੀਕ ਆ ਜੀ।
ਆਪ ਇਹ 40 1 22 ਦੀ ਆ ਤੇ ਅੱਗੇ ਹੈਮਰ ਨਾਨ ਸੈਕਸਡ ਤੋਂ ਗੱਭਣ ਆ।
ਠੀਕ ਆ ਜੀ। ਠੀਕ ਹੈ ਜੀ।
ਹਾਂਜੀ।
ਠੀਕ ਆ ਵੀ 26 ਕੁ ਲੀਟਰ ਮਿਲਕਿੰਗ ਇਹਨੇ ਕਰਾਈ ਆ ਫਸਟ ਪਹਿਲੇ
ਕਰਾਈ ਆ ਜੀ।
ਹਾਂਜੀ, ਪਹਿਲੇ ਸੂਏ
ਹਾਂਜੀ ਹਾਂਜੀ
ਸੂਬੇ ਦੇ ਵਿੱਚ।
ਕਰਾਈ ਆ।
ਠੀਕ ਆ ਜੀ। ਬਾਕੀ ਪਿਛਲੇ ਸਾਲ ਦੀ ਤੁਹਾਡੇ ਕੋਲ ਵੀਡੀਓ ਵੀ ਮੈਨੂੰ ਤਾਂ ਪਈ ਹੈਗੀ ਆ।
ਹਾਂਜੀ, ਵੀਡੀਓ ਹੈਗੀ, ਮੈਂ ਉਹ ਤੁਹਾਨੂੰ ਸੈਂਡ ਕਰ ਦੂੰਗਾ।
ਠੀਕ ਹੈ ਜੀ, ਉਹ ਆਪਾਂ ਨਾਲ ਚਲਾ ਦਿਆਂਗੇ, ਠੀਕ ਆ ਜੀ।
ਹਾਂਜੀ।
ਉਹਦੇ ਵਿੱਚ ਦੋਸਤੋ ਪੂਰੀ ਆਵਾਂ ਧਾਵਾਂ ਤੇ ਜਦੋਂ ਸੀਗੀ ਤੁਸੀਂ ਉਹ ਦੇਖ ਲਓਗੇ। ਬਾਕੀ ਹੁਣ ਅਜੇ 5 6 ਦਸੰਬਰ ਨੂੰ ਇਹਦੇ ਦਿਨ ਕੰਪਲੀਟ ਆ, ਠੀਕ ਆ ਜੀ। ਬਾਕੀ ਅੱਜ ਜਿਹੜੀ ਤਰੀਕ ਆ ਉਹ ਸਾਰੇ ਭਰਾਵਾਂ ਨੂੰ ਪਤਾ ਵੀ 26 ਨਵੰਬਰ ਆ, ਸਮਾਂ ਹਜੇ ਕਾਫੀ ਪਿਆ। ਸੋ ਬਣਦੀ ਥਣਦੀ ਕਾਫੀ ਆ, ਜਿਹੜਾ ਪਸ਼ੂ ਐਨੀਮਲ 25 ਲੀਟਰ ਜਾਂ 26 ਲੀਟਰ ਵਾਲਾ ਪੂਰਾ ਬਖਾਲਾ ਤਿਆਰ ਕਰਕੇ ਇਹਨੇ ਸੂਣਾ, ਠੀਕ ਆ ਜੀ। ਹਜੇ ਸਮਾਂ ਕਾਫੀ ਪਿਆ, ਤਕਰੀਬਨ ਕੋਈ 9 8 9 9 ਕੁ ਦਿਨ ਦਾ ਹਜੇ ਸਮਾਂ ਇਹਦਾ ਬਾਕੀ ਆ ਸੂਣ ਦਾ।
ਓਹੋ
ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ 40 122 ਦੀ ਜਿਹੜੀ ਇਹ ਆਪ ਖੁਦ ਹੈਗੀ ਆ, ਠੀਕ ਆ ਜੀ। ਸੋ ਇਹ ਇਹਦੀ ਸੀਮਨ ਡਿਟੇਲ ਆ। ਸੈਕੰਡ ਟਾਈਮਰ ਜਿਹੜੀ ਇਹ ਤੁਹਾਨੂੰ ਆਪਾਂ ਵੈੜ ਦਿਖਾ ਰਹੇ ਆ, ਠੀਕ ਆ ਜੀ।
ਗੁਰਸ਼ਰਨ ਫੜ।
122 ਸੀਮਨ ਦੀ ਜਿਹੜੀ ਆਪਾਂ ਦਿਖਾਈ ਆ, ਇਹਦਾ ਮੁੱਲ ਕੀ ਕਰਦੇ ਆ?
ਹਾਂਜੀ ਹਾਂਜੀ।
ਹਜੇ ਸਮਾਂ 8-9 ਦਿਨ ਪਏ ਇਹਦੇ ਸੂਣ ਦੇ ਵਿੱਚ।
ਵੀਰ ਮੁੱਲ ਜੋ ਮਰਜ਼ੀ ਕਰੀ ਜਾਈਏ, ਇਹ 1,25,000 ਦੀ ਦੇਣੀ ਹੈ।
1,25,000 ਦੀ।
ਹਾਂਜੀ ਹਾਂ,
ਠੀਕ ਹੈ ਵੀ ਮਤਲਬ ਉਹਦੇ ਵਿੱਚੋਂ ਕੋਈ ਛੋਟਾਂ ਥੋੜੀਆਂ ਬਾਤੀਆਂ ਮੌਕੇ ਤੇ ਹੀ ਆ।
ਛੋਟਾਂ ਛੋਟ ਕਰਾਂਗੇ ਜ਼ਰੂਰ ਜੀ, ਛੋਟ ਕਰਾਂਗੇ।
ਠੀਕ ਆ ਜੀ। ਸੋ ਦੋਸਤੋ ਇਹ ਅੱਜ ਐਨੀਮਲ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਤੇ ਵੀਰ ਕੰਵਲਜੀਤ ਸਿੰਘ ਉਹਨਾਂ ਦੇ ਕੋਲ ਅੱਜ ਆਪਾਂ ਵਿਸ਼ੇਸ਼ ਵਿਜ਼ਿਟ ਕੀਤੀ ਸੀਗੀ। ਪਿੰਡ ਨਿਜਾਮਦੀਨ ਵਾਲਾ ਮਖੂ ਦੇ ਬਿਲਕੁਲ ਨਜ਼ਦੀਕ ਆ। ਇਧਰੋਂ ਜੀਰਾ ਵੀ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਤੇ ਆ।
ਅੰਮ੍ਰਿਤਸਰ ਰੋਡ ਤੋਂ ਕਿਲੋਮੀਟਰ ਪਿੰਡ ਆ,
ਬਿਲਕੁਲ ਜੀ ਬਿਲਕੁਲ। ਅੰਮ੍ਰਿਤਸਰ ਰੋਡ ਵੀ ਇੱਥੋਂ ਕਿਲੋਮੀਟਰ ਅੱਧਾ ਕਿਲੋਮੀਟਰ ਹੀ ਹੈ ਸਰ।
ਕਿਲੋਮੀਟਰ ਆ ਜੀ, ਕਿਲੋਮੀਟਰ।
ਠੀਕ ਆ। ਇੱਕ ਵੀਰ ਸੇਠ ਆਪਣੇ ਜਿਹੜੇ ਕੰਟੈਕਟ ਨੰਬਰ ਨੇ ਉਹ ਜ਼ਰੂਰ ਕਰ ਦਈਏ ਸਾਂਝੇ
98 98769 26046।
ਜੀ।
ਤੇ ਗੁਰਸ਼ਰਨ ਤੇਰਾ ਕਿੰਨਾ? 95।
ਤੇ ਮੇਰਾ 7528993150।
ਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਅੱਜ ਤਿੰਨ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਆ ਜੀ। ਡੇਅਰੀ ਫਾਰਮ ਦੇ ਨਾਲ ਵੀਰ ਕੰਵਲਜੀਤ ਸਿੰਘ ਉਹਨਾਂ ਦਾ ਵਪਾਰ ਦਾ ਵੀ ਕਿੱਤਾ ਰਿਹਾ ਸਟਾਰਟਿੰਗ ਦੇ ਵਿੱਚ, ਕਾਫੀ ਵੱਡੀ ਗਿਣਤੀ ਦੇ ਵਿੱਚ ਪਸ਼ੂ ਇਹਨਾਂ ਦੇ ਕੋਲ ਆਉਂਦੇ ਰਹੇ ਆ। ਹੁਣ ਵੀ ਤਕਰੀਬਨ ਕੋਈ ਇੱਕ ਦੋ ਦੋ ਨਗ ਜਿਹੜੇ ਆਏ ਗਏ ਰਹਿੰਦੇ ਆਪਣੇ ਕੋਲ, ਇੱਕ ਅੱਧਾ ਲਿਆਈਦਾ।
ਇੱਕ ਅੱਧਾ ਹੀ ਲਿਆਈਦਾ ਵੀਰ, ਹੁਣ ਆਪਦਾ ਕੰਮ ਹੀ ਨਹੀਂ ਸੂਤਰ
ਆਪਦਾ ਹੀ ਵਹਿੜਾਂ ਵੂੜਾਂ ਆਪਦੀਆਂ।
ਹਾਂ ਠੀਕ ਆ। ਵੀ ਦੁੱਧ ਤੇ ਲਾਏ ਆ ਪਸ਼ੂ ਹੁਣ ਚੰਗੇ, ਮੈਂ ਦੁੱਧ ਤੇ ਪਸ਼ੂ ਲਾਏ ਆ
ਹੈ, ਦੁੱਧ ਤੇ ਲਾਏ ਇੱਧਰ ਹੀ ਫਿਰ ਕੰਮ ਆਪਦਾ ਧਿਆਨ ਦੇਈਦਾ।
ਵੀ ਇੱਕ ਪਾਸੇ ਫਿਰ ਹੁੰਦੀ ਜਿਆਦੀ ਮੈਨੇਜਮੈਂਟ ਹਨਾ, ਸਾਂਭ ਸੰਭਾਲ ਫਿਰ।
ਹਾਂ ਹਾਂ ਹਾਂ, ਬਸ ਬਸ
ਹੁਣ ਵੀ ਤੁਸੀਂ ਵੇਖ ਸਕਦੇ ਗਿਣਤੀ ਵੱਧ ਗਈ ਬਹੁਤ ਜ਼ਿਆਦੀ ਫਾਰਮ ਦੀ।
ਫਾਰਮ ਦੀ ਵੱਧ ਗਈ
ਹਾਂ
ਹਾਂ, ਤਾਂ ਕਰਕੇ ਅੱਗੋਂ ਵੇਚਣੀਆਂ ਪੈਂਦੀਆਂ, ਸਭ ਨੂੰ ਪਤਾ ਹੀ ਆ ਕਿ
ਤਾਂ ਤੇ ਗਾਈਆਂ ਵੇਚਣ ਲੱਗੇ ਆ।
ਠੀਕ ਆ।
ਗਾਂ ਕੱਢਣੀਆਂ ਪੈਂਦੀਆਂ ਗਾਈਆਂ।
ਹਾਂ,
ਅੱਛਾ ਵੀਰ ਸੇਠ ਹੁਣ ਕਿੰਨੇ ਕੁ ਗਿਣਤੀ ਦੇ ਨਗ ਜਿਹੜੇ ਆਪਣੇ ਫਾਰਮ ਤੇ ਹੈਗੇ ਆ?
ਸਾਡੇ ਕੋਲੇ ਜੀ ਗੁਰੂ ਦੀ ਬੜੀ ਕਿਰਪਾ ਜੀ, ਬਾਬੇ ਬੁੱਢੇ ਦੀ ਬੜੀ ਮਿਹਰ ਆ ਸੱਚੇ ਸਤਿਗੁਰ ਦੀ।
ਆ ਸ਼ੁਕਰ ਹੈ ਮਾਲਕ ਦਾ। ਹਾਂਜੀ
ਹਾਂਜੀ, ਗਾਈ ਦੇ ਆਪਣੇ ਕੋਲੇ ਲਾ ਲਓ ਤੁਸੀਂ 15 ਕੁ ਨਗ ਦੁੱਧ ਤੇ ਆ,
ਹਾਂ
ਹਾਂਜੀ ਆ ਠੀਕ ਆ।
8-9 ਹੀਫਰਾਂ ਪਿੱਛੇ। ਹਾਂਜੀ, ਤੇ ਕੋਈ ਪਿੱਛੇ ਵੱਛੀਆਂ 8-9 ਛੋਟੇ ਕਾਫ ਹੋਰ ਆ ਗਏ ਪਿੱਛੇ ਤਿਆਰ।
ਠੀਕ ਆ। ਤੇ ਕਿਹੜੇ ਕਿਹੜੇ ਸੀਮਨ ਦੇ ਬੱਚੇ ਆਪਾਂ ਅੱਜ ਤੱਕ ਲੈ ਲਏ ਆ ਬੱਚੀਆਂ ਦੇ ਵਿੱਚ?
ਆ
ਠੀਕ ਆ ਜੀ। ਇੱਧਰ ਵੱਡੀਆਂ ਬੱਚੀਆਂ ਆ ਗਈਆਂ, ਇਹ ਗੱਭਣ ਵੀ ਆ।
ਹਾਂਜੀ, ਵੱਡੀਆਂ ਜੀ ਵੱਡੀਆਂ। ਇਹ ਜੀ ਟੀਕੇ ਪਰ
ਨਹੀਂ ਨਹੀਂ, ਇਹਨਾਂ ਨੂੰ ਆਪਾਂ ਜਨਵਰੀ 'ਚ AI ਇਹਨਾਂ ਦੀ ਕਰਾਂਗੇ ਹੁਣ।
ਠੀਕ ਆ ਜੀ।
ਜਿਵੇਂ ਇਹ ਵੱਛੀ ਆ ਜੀ, ਇਹ ABS ਬੂਮਰ ਦੀ ਆ ਗਈ ਆ, ਹਲਕ ਦੀ ਜੇ।
ਅੱਛਾ ਜੀ। ਠੀਕ ਆ।
ਠੀਕ ਹੈ ਜੀ, ਉਹ ਵੀ ਹਲਕ ਦੀ ਆ ਪਰਾਂ।
ਹਾਂ
ਉਹ ਵੱਛੀਆਂ ਜਿਵੇਂ ਵਹਿੜਾਂ ਵਿੱਚ, ਉਹ ਪਾਈਪਰ ਦੀ ਆ।
ਠੀਕ ਆ ਜੀ।
ਹਾਂਜੀ,
ਠੀਕ ਆ ਜੀ।
ਔਰ ਆ ਜਿਹੜੀ ਵੈੜ ਦੇ ਰਮਾਡਾ ਦੀ ਆ।
ਠੀਕ ਹੈ ਜੀ।
ਇਹ ਜਿਵੇਂ ਸਾਰੀਆਂ ਆਪਣੀਆਂ AI conceive ਹੋਣ ਲਈ ਤਿਆਰ ਆ, ਹੀਟ ਚ ਆਉਂਦੀਆਂ, ਪਰ ਆਪਾਂ ਜਨਵਰੀ ਦੇ ਵਿੱਚ ਸਭ ਨੂੰ ਇੱਕ ਸਾਰ AI ਕਰਾਂਗੇ।
ਠੀਕ ਹੈ ਜੀ।
ਹਾਂਜੀ, ਆਹ ਪਾਈਪਰ ਦੀ ਜੇ।
ਠੀਕ ਹੈ ਜੀ, ਇਹ ਪਾਈਪਰ ਦੀ ਆ ਗਈ ਹੈ ਨਾ?
ਹਾਂਜੀ।
ਠੀਕ ਆ, ਮਤਲਬ ਕਿ ਬਹੁਤ ਚੰਗੇ ਸੀਮਨ ਦੀਆਂ ਵੱਛੀਆਂ ਆਪਣੇ ਕੋਲ ਤਿਆਰ ਨੇ ਹੁਣ, ਤੇ ਇਹ ਸਾਰੀਆਂ ਮਤਲਬ ਕਿ AI ਦੇ ਅੱਗੇ ਕਾਬਲ ਹੀ ਆ ਹੁਣ, ਹਨਾ?
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ, AI ਦੇ ਕਾਬਲ ਆ।
ਅੱਗੇ ਜਨਵਰੀ ਮਹੀਨੇ ਦੇ ਵਿੱਚ ਹੋ ਜੂਗੀ ਇਹਨਾਂ ਨੂੰ AI।
ਹਾਂਜੀ ਹਾਂਜੀ, ਜਨਵਰੀ ਦੇ ਵਿੱਚ ਸਭ ਨੂੰ ਇਹ ਲਗਭਗ ਸਭ 300 3 ਕੁਇੰਟਲ ਦੇ ਲਗਭਗ ਹੋਈਆਂ ਪਈਆਂ 300।
ਹਾਂ, ਵਜਨ ਹੋਇਆ ਪਿਆ ਇਹਨਾਂ ਦਾ ਵੀ 3 ਕੁਇੰਟਲ AI ਦੇ ਕਾਬਲ ਹੋਈਆਂ ਪਈਆਂ, ਹਨਾ?
ਹਾਂਜੀ ਹਾਂਜੀ ਹਾਂਜੀ, AI ਦੇ ਕਾਬਲ ਹੋਈਆਂ ਪਈਆਂ।
ਠੀਕ ਆ ਜੀ। ਸੋ ਦੋਸਤੋ, ਕਾਫੀ ਵਧੀਆ ਚੰਗੀਆਂ ਜਿਹੜੀਆਂ ਵੱਛੀਆਂ ਤੁਸੀਂ ਦੇਖ ਰਹੇ ਜੇ, ਵੀਰ ਉਹਨਾਂ ਦੇ ਫਾਰਮ ਦੇ ਵਿੱਚ ਚੰਗੀ ਵਰਕਿੰਗ ਕੀਤੀ ਹੈ, ਚੰਗਾ ਕੰਮ ਕੀਤਾ, ਚੰਗੇ ਸੀਮਨ ਦੇ ਇਹਨਾਂ ਦੇ ਕੋਲ ਬੱਚੇ ਆ ਤੇ ਬਿਲਕੁਲ ਜਿਹੜੀਆਂ AI ਦੇ ਕਾਬਲ ਆ 2 ਤੋਂ 3 ਮੰਥ ਤੱਕ। ਹੀਫਰਾਂ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਉਹ ਵੀ ਆਪਣੇ ਕੋਲ ਬੱਚੇ ਆਏ ਆ ਛੋਟੇ।
ਹਾਂਜੀ, ਛੋਟੇ ਬੱਚੇ ਜੋ ਐਤਕੀ ਸੂਆ ਪਿਆ ਉਹ ਆਪਣੇ ਕੋਲੇ ਆਏ ਆ ਬੱਚੇ ਅੱਗੇ।
ਠੀਕ ਆ, ਜਿਹੜੀਆਂ ਹੁਣ 12 ਤੋਂ 14 ਨਗ ਤੁਸੀਂ ਦੱਸਿਆ ਵੀ ਇਹ ਦੁੱਧ ਤੇ ਲੱਗੇ ਆ, ਉਹਨਾਂ ਦੇ ਬੱਚੇ ਆਪਣੇ ਕੋਲ ਅੰਦਰ ਬੱਝੇ ਆ ਪਰਲੇ ਪਾਸੇ ਆ।
ਹਾਂਜੀ ਹਾਂਜੀ, 14 ਨਗ ਦੋ। ਹਾਂਜੀ, ਉਹ ਅੰਦਰ ਆ ਸ਼ੈੱਡ ਦੇ ਵਿੱਚ ਉੱਧਰ।
ਠੀਕ ਆ ਜੀ। ਸੋ ਇੱਕ ਵਾਰੀ ਮੋਟੇ ਤੌਰ ਤੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ। ਸੋ ਆਪਣੇ ਜਿਹੜੇ ਕੁਝ ਕੁ ਵਹਿੜਾਂ, ਚੰਗੀਆਂ ਵਹਿੜਾਂ ਦੇ ਵਿੱਚੋਂ ਵੀਰ ਹੋਣੀ ਜਿਹੜੀਆਂ 2 ਵਹਿੜਾਂ ਸੇਲ ਕਰਦੇ ਪਏ ਆ, ਠੀਕ ਆ ਜੀ। ਇੱਕ ਝੋਟੀ ਆਪਾਂ ਤੁਹਾਨੂੰ ਦਿਖਾਈ ਆ, ਬਾਕੀ ਬੱਚੇ ਵੀ ਤੁਹਾਨੂੰ ਦਿਖਾ ਦਿੰਦੇ ਆ, ਉਹ ਵੀ ਆਪਾਂ ਪੁੱਛ ਲੈਂਦੇ ਵੀ ਕਿਹੜੇ ਕਿਹੜੇ ਸੀਮਨਾਂ ਦੇ ਬੱਚੇ ਜਿਹੜੇ ਇਹਨਾਂ ਵਹਿੜਾਂ ਤੋਂ ਆਏ ਆ, ਠੀਕ ਆ ਜੀ। ਤੇ ਹਾਈਐਸਟ ਮਿਲਕਿੰਗ ਵਾਲੀ ਆਪਣੇ ਕੋਲ ਵਹਿੜ ਵੀਰ ਕਿੰਨੇ ਕਿੰਨੇ ਲੀਟਰ ਵਾਲੀ ਆ?
40 ਕਿਲੋ ਤੱਕ ਹੈਗੀ ਆ ਜੀ ਆਪਣੇ ਕੋਲ।
ਠੀਕ ਆ ਜੀ।
ਹਾਂਜੀ, ਆਵੇ ਆ ਵੈੜ ਆ, ਇਹ ABS Endeavour ਦੀ ਆਪ ਆ।
ਹਾਂਜੀ, ਠੀਕ ਆ,
ਆ ਜਿਹੜੀ।
ਇਹਦੀ ਵੱਛੀ ਆ
ਠੀਕ ਆ।
ਹਾਂਜੀ, ਇਹਦੀ ਵੱਛੀ ਆ, ਉਹ ਅੱਗੇ ਬੂਮਰ ਦੀ ਆ ਗਈ। ਹਾਂਜੀ
ਪਿਛਲੇ ਸੂਏ ਦੀ ਆ।
ਬੂਮਰ ਦੀ,
ਹਾਂਜੀ,
ਹਾਂ, ਤੇ ਐਤਕੀ ਵੱਛੀ ਦਿੱਤੀ ਇਹਨੇ।
ਠੀਕ ਆ, ਠੀਕ ਆ,
ਐਤਕੀ ਵੀ ਵੱਛੀ ਆ, ਉਹ ਤੁਹਾਨੂੰ ਉਧਰ ਵਿਖਾ ਦਿੰਨੇ। 40 1 16 ਦੀ ਵੱਛੀ ਅੱਗੇ ਆ ਗਈ ਆ।
ਠੀਕ ਆ ਜੀ।
ਹਾਂਜੀ
ਸੋ ਆਜੋ ਆਪਾਂ ਚੱਲਦੇ ਹਾਂ, ਠੀਕ ਆ ਜੀ। ਬਾਕੀ ਵਹਿੜਾਂ ਵੀਰ ਉਹਨਾਂ ਕੋਲ ਜਿਹੜੀਆਂ ਦੁੱਧ ਤੇ ਆ, ਚੰਗੀ ਚੰਗੀ ਕਪੈਸਿਟੀ ਵਾਲੀਆਂ ਨੇ, ਬਾਕੀ ਜਿਹੜੀਆਂ ਕੋਈ 13 ਤੋਂ 14 15 ਨਗ ਜਿਹੜੇ ਆ ਦੁੱਧ ਤੇ ਲੱਗੇ ਆ। ਆਜੋ ਜੀ। ਠੀਕ ਆ। ਲੈ ਵੀ ਗੁਰਸ਼ਰਨ, ਆ ਜਿਹੜੇ ਬੱਚੇ ਆਪਣੇ ਕੋਲ ਇਹ ਸਾਰੀਆਂ ਫੀਮੇਲ ਹੈ ਨਾ?
ਹਾਂਜੀ, ਫੀਮੇਲ ਆ, ਸਭ ਫੀਮੇਲ ਆ ਜੀ।
ਠੀਕ ਆ, ਠੀਕ ਆ। ਆਹ ਬੱਚੀ ਕਿਵੇਂ ਆ?
ਇਹ 40 1 16 ਦੀ ਆ। ਇਹ ਜਿਹੜੀ ਤੁਹਾਨੂੰ ਗਾਂ ਹਾਈਐਸਟ ਮਿਲਕਿੰਗ ਵਾਲੀ ਵਿਖਾਈ ਆ, ਉਹਦੀ ਆ।
ਹਾਂਜੀ। ਅੱਛਾ, ਉਹਦੀ
ਹਾਂਜੀ, ਅਜੇ 10 15 ਦਿਨਾਂ ਦੀ ਆ।
ਉਹਦੀ ਡਾਕਟਰ ਹੈ ਹਨਾ?
ਹਾਂਜੀ ਹਾਂਜੀ, ਇਹ ABS spike ਆ ਗਿਆ ਏ।
ਠੀਕ ਆ ਜੀ। ਤੇ ਆਹ ਬੱਚੀ ਇਹ ਸਪਾਈਕ ਦੀ ਆ ਗਈ ਆ, ਠੀਕ ਆ ਜੀ।
ਹਾਂਜੀ
ABS spike ਸੀਮਨ ਦੀ ਇਹ ਜਿਹੜੀ ਬੱਚੀ ਲਈ ਆ ਵੀਰ ਉਹਨਾਂ ਨੇ।
ਹਾਂਜੀ,
ਆਹ ਪਰਲੇ ਪਾਸੇ ਜਿਹੜੀ ਆਹ ਬੱਚੀ ਬੈਠੀ ਹੈ।
ਇਹ ਉਹ ਸੁਬਾਹ ਹੀ ਅਜੇ ਗਾਂ ਸੂਈ ਆ।
ਹਾਂਜੀ,
ਵੈੜ ਉਹ ਆ ਗਈ ਆਪਣੀ 40 1 27 ਦੀ।
40 1 27 ਦੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਸੋ ਨਾੜੂਏ ਦੇ ਉੱਤੇ ਬੱਚੇ ਆ, ਠੀਕ ਆ ਜੀ। ਸੋ ਬੱਚੇ ਬਹੁਤ ਖੂਬਸੂਰਤ ਆ, ਠੀਕ ਆ ਜੀ। ਚੰਗੇ ਸੀਮਨ ਸਿਲੈਕਸ਼ਨ, ਬਾਕੀ ਇਹ ਸਾਰੀਆਂ ਮੈਟਰ ਕਰਦੀਆਂ ਨੇ, ਠੀਕ ਆ ਜੀ, ਇੱਕ ਸਕਸੈਸ ਫਾਰਮ ਨੂੰ, ਠੀਕ ਆ ਜੀ, ਸਫਲ ਕਰਨ ਦੇ ਵਿੱਚ।
ਹਾਂਜੀ, ਆਇਓ, ਜੋ ਥੋੜੀਆਂ ਵੱਡੀਆਂ ਉਹ ਆਪਾਂ ਦੂਜੇ ਬੰਨੇ ਰੱਖੀਆਂ।
ਸੋ ਠੀਕ ਹੈ ਜੀ।
ਹਾਂਜੀ
ਸੋ ਇਧਰਲੇ ਪਾਸੇ ਜਿਹੜੀਆਂ 2 ਮੰਥ ਦੀਆਂ ਨੇ
ਹਾਂਜੀ, ਇਹ ਜਿਵੇਂ ਆਹ ਵੱਛੀ ਆ, ਇਹ ABS ਅਮਾਡਾ ਦੀ ਆਪ ਆ।
ਆ, ਓਕੇ,
ਹਾਂਜੀ, ਇਹ ਲਾ ਲਓ ਇਹ ਸਭ ਤੋਂ ਇਹਨਾਂ ਚੋਂ ਵੱਡੀ ਆ, 2 ਮਹੀਨਿਆਂ ਦੀ ਹੋ ਚੁੱਕੀ ਆ।
ਆ ਇਹ ਅਰਮਾਡਾ ਦੀ ਆ, ਬਹੁਤ ਸੋਹਣੀ growth ਹੈ ਨਾ, ਬਹੁਤ ਵਧੀਆ ਬੱਚੀ ਆ।
ਹਾਂਜੀ, ਇਹ ਰਮਾਡਾ ਦੀ ਆਪ ABS ਹਾਂਜੀ।
ਹੋਰ ਕਿਹੜੇ ਕਿਹੜੇ ਸੀਮਨ ਦੀ ਆਪਣੇ ਕੋਲ ਇਹਨਾਂ ਦੇ ਵਿੱਚ ਹੈਗੀ?
ਹੋਰ ਆਹ ਲਾ ਲਓ, ਇਹ ਵੀ 40 1 27 ਦੀ ਆ।
40 1 27 ਦੀ ਆ ਗਈ।
ਹਾਂਜੀ, ਤੇ ਉਹ ਵੀ 40 1 27 ਦੀ ਆ।
ਓਕੇ, ਠੀਕ ਆ, ਠੀਕ ਆ।
ਹਾਂਜੀ, ਤੇ ਆਹ 40 1 16 ਦੀ ਆ।
40 1 16 ਦੀ ਆ ਹਨਾ।
ਹਾਂਜੀ, ਆਹ ਵੀ ABS Armada ਦੀ ਆ।
ਲਓ ਵੀ, ਇਹ ਵੀ ਜਿਹੜੀ ਦੋਸਤੋ ABS ਅਰਮਾਡਾ ਦੀ ਆ, ਠੀਕ ਆ ਜੀ।
ਚੱਲ ਬੇਟੇ। ਹਾਂਜੀ
ਸੋ ਬਾਕੀ ਬਹੁਤ ਖੂਬਸੂਰਤ ਚੰਗੇ ਬੱਚੇ ਆ, ਠੀਕ ਆ ਜੀ।
ਹਾਂਜੀ,
ਸੋ ਰੂਹਦਾਰੀ ਨਾਲ ਜਿਹੜੇ ਵੀਰ ਹੋਣੀ ਕੰਮ ਕਰਦੇ ਆ। ਤੇ ਵੈਸੇ ਛੋਟੇ ਵੀਰ ਨੇ ਦੱਸਿਆ ਵੀ ਬੈਂਡ ਵੀ ਆਏ ਸੀਗੇ, ਬਾਹਰ ਦਾ ਪ੍ਰੋਗਰਾਮ ਸੀਗਾ, ਰੁਝਾਨ ਬਾਹਰ ਦਾ ਸੀਗਾ। ਫਿਲਹਾਲ ਹੁਣ ਜਿਹੜਾ ਦਿਲ ਜਾ ਲਾ ਲਿਆ ਫਾਰਮ ਦੇ ਨਾਲ। ਸੋ ਚੰਗੀਆਂ ਚੰਗੀਆਂ ਵੱਛੀਆਂ ਤੇ ਗਾਂਹ ਜਿਹੜਾ ਕੰਮ ਕਰਨ ਦਾ ਸ਼ੌਂਕ ਬਹੁਤ ਜ਼ਿਆਦਾ ਪੈਦਾ ਹੋਇਆ, ਠੀਕ ਆ। ਬਾਕੀ ਇਹੋ ਜਿਹਾ ਜਿਹੜਾ ਪਸ਼ੂ ਆ ਜਾਣਾ, ਠੀਕ ਆ ਜੀ, ਇਹ ਬਾਕੀ ਸ਼ੌਂਕ ਦੇ ਵਿੱਚ ਹੋਰ ਵੀ ਜਿਹੜਾ ਪ੍ਰਫੁੱਲਤ ਬੰਦੇ ਨੂੰ ਕਰਦਾ ਵਾ। ਚੰਗੀਆਂ ਵੱਛੀਆਂ ਨੇ, 2 ਮੰਥ ਵਾਲੀਆਂ ਵੀ ਦਿਖਾਤੀਆਂ, ਕੁਝ ਕੁ ਦਿਨਾਂ ਵਾਲੀਆਂ ਵੀ ਤੁਹਾਨੂੰ ਦਿਖਾਤੀਆਂ ਨੇ। ਬਾਕੀ ਜਿਹੜੀਆਂ AI ਦੇ ਕਾਬਲ ਆ, ਉਹ ਵੀ ਆਪਣੇ ਕੋਲ ਸਟਾਰਟਿੰਗ ਤੇ ਆਪਾਂ ਦਿਖਾਈ ਆਏ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਗੁਰਸ਼ਰਨ ਬਾਈ, ਮਿਹਰਬਾਨੀ।
ਧੰਨਵਾਦ ਜੀ।
ਆ ਵੀਡੀਓ ਦੇਖਣ ਦੇ ਲਈ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।